ਸਤੰਬਰ ਛੇ ਉੱਨੀ ਸੌ ਪਚਾਨਵੇਂ, Jaswant Singh ji Khalra ਆਪਣੇ ਘਰ ਦੇ ਬਾਹਰ ਆਪਣੀ ਕਾਰ ਸਾਫ਼ ਕਰ ਰਹੇ ਸੀ, ਜਦੋਂ ਤਰਨਤਾਰਨ ਜ਼ਿਲ੍ਹੇ ਦੇ ਕੁਝ ਪੁਲਿਸ ਆਫੀਸਰ ਸਿਵਲ ਵਰਦੀ ਪਾ ਕੇ ਆਉਂਦੇ ਆ ਤੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਆ। ਛੇ ਸਤੰਬਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਸਤਾਈ ਅਕਤੂਬਰ ਉੱਨੀ ਸੌ ਪਚਾਨਵੇਂ ਤੱਕ, ਮਤਲਬ ਉਹਨਾਂ ਦੇ ਮਰਡਰ ਵਾਲੇ ਦਿਨ, ਇਕਵੰਜਾ ਦਿਨ ਪੁਲਿਸ ਨੇ ਖਾਲੜਾ ਸਾਹਿਬ ਨੂੰ ਟੌਰਚਰ ਤੇ ਅਬਿਊਜ਼ ਕੀਤਾ। ਖਾਲੜਾ ਸਾਹਿਬ ਦੀ ਰਿਪੋਰਟ ਦੇ ਅਕੋਰਡਿੰਗ ਪੱਚੀ ਹਜ਼ਾਰ ਤੋਂ ਵੀ ਵੱਧ ਸਿੱਖਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਜਿਹਨੂੰ ਲੈ ਕੇ ਤਰਨਤਾਰਨ ਦੇ ਐਸਪੀ ਅਜੀਤ ਸੰਧੂ ਦਾ ਇੱਕ ਬਿਆਨ ਆਉਂਦਾ। ਉਹ ਕਹਿੰਦੇ, ਜੇ ਅਸੀਂ ਪੱਚੀ ਹਜ਼ਾਰ ਬੰਦਾ ਗਾਇਬ ਕਰ ਸਕਦੇ ਹਾਂ ਤਾਂ ਸਾਡੇ ਲਈ ਇੱਕ ਬੰਦਾ ਹੋਰ ਗਾਇਬ ਕਰਨਾ ਕਿੱਡੀ ਕੁ ਵੱਡੀ ਗੱਲ ਆ। ਤੇ ਇਹ ਗੱਲ ਸਿੱਧੇ ਤੌਰ ਤੇ ਖਾਲੜਾ ਸਾਹਿਬ ਨੂੰ ਟਾਰਗੇਟ ਕੀਤੀ ਜਾਂਦੀ ਆ ਤੇ ਬਾਅਦ ਵਿੱਚ ਆ ਕੇ ਇਹ ਗੱਲ ਸੱਚ ਵੀ ਹੋ ਜਾਂਦੀ ਆ। ਆਪਣੇ ਸਾਰਿਆਂ ਲਈ Jaswant Singh Khalra ਦੀ ਮੌਤ ਇੱਕ ਪਹੇਲੀ ਬਣ ਕੇ ਰਹਿ ਜਾਣੀ ਸੀ, ਜੇ ਕੁਲਦੀਪ ਸਿੰਘ ਨਾਮ ਦੇ ਇੱਕ ਸਪੈਸ਼ਲ ਆਫੀਸਰ ਵਿਟਨੈਸ ਬਣ ਕੇ ਸਾਹਮਣੇ ਨਾ ਆਉਂਦੇ। ਜਦੋਂ ਖਾਲੜਾ ਸਾਹਿਬ ਨੂੰ ਪੁਲਿਸ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕੈਦ ਕਰਕੇ ਰੱਖਿਆ ਗਿਆ, ਉਦੋਂ ਕੁਲਦੀਪ ਸਿੰਘ ਦੀ ਡਿਊਟੀ ਲੱਗੀ ਸੀ ਖਾਲੜਾ ਜੀ ਨੂੰ ਰੋਟੀ ਪਾਣੀ ਦੇਣ ਦੀ, ਜਿਹਦੇ ਕਰਕੇ ਉਹਨਾਂ ਨੂੰ ਇਸ ਕੇਸ ਬਾਰੇ ਬਹੁਤ ਕੁਝ ਪਤਾ ਸੀ। ਉਹਨਾਂ ਨੇ ਦੱਸਿਆ ਕਿ ਖਾਲੜਾ ਜੀ ਦੇ ਮਰਡਰ ਤੋਂ ਥੋੜੇ ਦਿਨ ਪਹਿਲਾਂ ਕੇਪੀਐਸ ਗਿੱਲ ਉਹਨਾਂ ਨੂੰ ਜੇਲ੍ਹ ਵਿੱਚ ਮਿਲਣ ਆਇਆ ਤੇ ਇਹ ਮੁਲਾਕਾਤ ਅੱਧਾ ਘੰਟਾ ਚੱਲੀ। ਜਦੋਂ ਕੇਪੀਐਸ ਗਿੱਲ ਉੱਥੋਂ ਗਿਆ, ਉਦੋਂ ਥਾਣੇ ਦਾ ਐਸਐਚਓ ਸਤਨਾਮ ਸਿੰਘ ਖਾਲੜਾ ਸਾਹਿਬ ਕੋਲੇ ਆਂਦਾ ਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਜੇ ਤੂੰ ਕੇਪੀਐਸ ਗਿੱਲ ਦੀ ਗੱਲ ਮੰਨ ਲੈਂਦਾ ਤਾਂ ਤੇਰੀ ਜਾਨ ਬਚ ਜਾਣੀ ਸੀ, ਪਰ ਹੁਣ ਤੂੰ ਮਰੇਂਗਾ। ਤੇ ਇਹ ਸਾਰੀ ਗੱਲ ਬਾਹਰ ਖੜਾ ਕੁਲਦੀਪ ਸਿੰਘ ਸੁਣ ਲੈਂਦਾ। ਤੇ ਫਾਈਨਲੀ ਸਤਾਈ ਅਕਤੂਬਰ ਉੱਨੀ ਸੌ ਪਚਾਨਵੇਂ ਦੀ ਉਹ ਖੌਫਨਾਕ ਰਾਤ, ਜਦੋਂ ਪੁਲਿਸ ਰੋਜ਼ ਵਾਂਗੂ ਖਾਲੜਾ ਸਾਹਿਬ ਨੂੰ ਕੁੱਟਣਾ ਤੇ ਟੌਰਚਰ ਕਰਨਾ ਸ਼ੁਰੂ ਕਰ ਦਿੰਦੀ ਆ, ਪਰ ਉਸ ਰਾਤ ਉਹ ਸਿਰਫ ਉੱਥੇ ਨਹੀਂ ਰੁਕਦੇ ਤੇ ਉਹ ਖਾਲੜਾ ਜੀ ਦੀ ਛਾਤੀ 'ਚ ਦੋ ਗੋਲੀਆਂ ਮਾਰਦੇ ਆ ਤੇ ਉਹਨਾਂ ਨੂੰ ਸ਼ਹੀਦ ਕਰ ਦਿੰਦੇ ਆ। ਰਾਤ ਨੂੰ ਦਸ ਵਜੇ ਦੇ ਕਰੀਬ ਦੋ ਪੁਲਿਸ ਵਾਲੇ ਬਲਵਿੰਦਰ ਸਿੰਘ ਤੇ ਅਰਵਿੰਦਰ ਸਿੰਘ ਖਾਲੜਾ ਸਾਹਿਬ ਦੀ ਬਾਡੀ ਨੂੰ ਆਪਣੀ ਜੀਪ 'ਚ ਰੱਖਦੇ ਆ ਤੇ ਹਰੀਕੇ ਪੱਤਨ ਜਾ ਕੇ ਸੁੱਟ ਦਿੰਦੇ ਆ ਤੇ ਇਹਦੇ ਬਦਲੇ 'ਚ ਇਹਨਾਂ ਨੂੰ ਦੋ ਸ਼ਰਾਬ ਦੀਆਂ ਬੋਤਲਾਂ ਮਿਲਦੀਆਂ, ਜੋ ਇਹ ਹਰੀਕੇ ਦੇ ਹੀ ਕਿਸੇ ਰੈਸਟ ਹਾਊਸ ਤੇ ਆਪਣੇ ਸੀਨੀਅਰ ਆਫੀਸਰਸ ਨਾਲ ਮਿਲ ਕੇ ਪੀਂਦੇ ਆ। ਇਹ ਸਾਰੀ ਇਨਫੋਰਮੇਸ਼ਨ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਇਹ ਤੁਸੀਂ ਵਰਲਡ ਸਿੱਖ ਡਾਟ ਓ ਆਰ ਜੀ ਤੇ ਜਾ ਕੇ ਪੜ੍ਹ ਸਕਦੇ ਆ। ਖਾਲੜਾ ਸਾਹਿਬ ਇੰਨੇ ਸੈਲਫਲੈਸ ਬੰਦੇ ਸੀ ਜਿਨ੍ਹਾਂ ਨੇ ਪੰਜਾਬੀਆਂ ਲਈ ਤੇ ਸਿੱਖਾਂ ਲਈ ਆਪਦੀ ਜਾਨ ਮਾਰਤੀ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪੰਜਾਬ 'ਚ ਉਹਨਾਂ ਨੂੰ ਕਿੰਨਾ ਖਤਰਾ ਤੇ ਕੈਨੇਡਾ 'ਚ ਉਹਨਾਂ ਨੂੰ ਅਸਾਈਲਮ ਆਫਰ ਹੋਈ ਸੀ, ਪਰ ਉਹਨਾਂ ਨੇ ਉਹ ਐਕਸੈਪਟ ਹੀ ਨਹੀਂ ਕੀਤੀ। ਉਹ ਕਹਿੰਦੇ, ਜਿਹੜਾ ਕੰਮ ਮੈਂ ਪੰਜਾਬ 'ਚ ਛੱਡ ਕੇ ਆਇਆ, ਉਹ ਮੈਨੂੰ ਪੰਜਾਬ ਜਾ ਕੇ ਹੀ ਪੂਰਾ ਕਰਨਾ ਪੈਣਾ। ਇਹੋ ਜਿਹੇ ਕਿਰਦਾਰ ਦੇ ਮਾਲਕ ਸੀਗੇ Jaswant Singh Khalra ਜੀ, ਜਿਨ੍ਹਾਂ ਦੀ ਲਾਈਫ ਤੇ ਬਣੀ ਫਿਲਮ ਪੰਜਾਬ ਪਚਾਨਵੇਂ ਦਾ ਇੰਨਾ ਵਿਰੋਧ ਹੋ ਰਿਹਾ। ਇਹ ਵੀਡੀਓ ਹਰ ਪੰਜਾਬੀ ਨਾਲ ਤੇ ਹਰ ਸਿੱਖ ਨਾਲ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਛੇ ਸਤੰਬਰ ਦਾ ਮਤਲਬ ਪਤਾ ਲੱਗੇ।
ਕਿ ਕੁਛ ਨਹੀਂ ਚਾਹੀਦਾ ਸਾਨੂੰ, ਸਾਨੂੰ ਘੱਟੋ ਘੱਟ ਇਹ ਦੱਸ ਦਿਓ ਕਿ ਕਿਹੜੇ ਘਰ ਦਾ ਹੀਰਾ ਕਿਹੜੀ ਸ਼ਮਸ਼ਾਨ ਘਾਟ 'ਚ ਤੁਸਾਂ ਕਦੋਂ ਸਾੜਿਆ ਸੀ।